ਪੰਜਾਬ ਪੁਲਿਸ ਵੱਲੋਂ ਹਿਮਾਚਲ ਪ੍ਰਦੇਸ਼ ਦੀ ਪੁਲਿਸ ਦੇ ਸਹਿਯੋਗ ਦੇ ਨਾਲ ਸਰਹੱਦੀ ਖੇਤਰਾਂ ਦੇ ਉੱਤੇ ਲਾਏ ਗਏ ਵਿਸ਼ੇਸ਼ ਨਾਕੇ। ਆਪ੍ਰੇਸ਼ਨ ਸੀਲ ਦੇ ਤਹਿਤ ਇਹਨਾਂ ਇਲਾਕਿਆਂ ਦੇ ਵਿੱਚ ਨਾਕਾ ਲਗਾ ਕੇ ਹਰ ਆਉਣ ਜਾਣ ਵਾਲੀ ਗੱਡੀ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਵਿਸ਼ੇਸ਼ ਚੈਕਿੰਗ। ਡੀਜੀਪੀ ਪੰਜਾਬ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਹੋਈਆਂ ਸਨ ਕਿ ਸਰਹੱਦੀ ਖੇਤਰਾਂ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਇੰਟਰਸਟੇਟ ਹਾਈਟੈਕ ਨਾਕੇ ਲਗਾਏ ਜਾਣ, ਤਾਂ ਜੋ ਜੋ ਵੀ ਇਹਨਾਂ ਇਲਾਕਿਆਂ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੇ ਖਿਲਾਫ ਨਕੇਲ ਕੱਸੀ ਜਾ ਸਕੇ। ਇਸੇ ਦੇ ਤਹਿਤ ਅੱਜ ਨੰਗਲ ਦੇ ਕਰੀਬੀ ਪਿੰਡ ਬਰਮਲਾ ਬੀਬੀਐਮਬੀ ਦੀ ਚੈੱਕ ਪੋਸਟ ਦੇ ਲਾਗੇ ਪੰਜਾਬ ਪੁਲਿਸ ਅਤੇ ਹਿਮਾਚਲ ਪੁਲਿਸ ਵੱਲੋਂ ਸਾਂਝੇ ਤੌਰ ਤੇ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਪੰਜਾਬ ਅਤੇ ਹਿਮਾਚਲ ਤੋਂ ਆਉਣ ਜਾਣ ਵਾਲੀਆਂ ਗੱਡੀਆਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਇਸੇ ਤਰ੍ਹਾਂ ਦੂਜੇ ਪਾਸੇ ਮਹਿਤਪੁਰ ਦੇ ਲਾਗੇ ਪਿੰਡ ਕਲਸੇੜਾ ਦੇ ਕੋਲ ਵੀ ਇੱਕ ਹਾਈਟੈਕ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਗੱਡੀਆਂ ਦੀ ਵਿਸ਼ੇਸ਼ ਤੌਰ ਤੇ ਜਾਂਚ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਨੰਗਲ ਕੁਲਬੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਵਿਸ਼ੇਸ਼ ਨਾਕੇ ਲਗਾਏ ਗਏ ਹਨ, ਜਿਸ ਦੇ ਵਿੱਚ ਪਿੰਡ ਬਰਮਲਾ ਤੇ ਕਲਸੇੜਾ ਦੇ ਕੋਲ ਲਗਾਏ ਗਏ ਨਾਕਿਆਂ ਦੇ ਵਿੱਚ ਦੋ ਪਹੀਆ ਤੇ ਚਾਰ ਪਹੀਆ ਵਾਹਨਾਂ ਦੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇਸ ਦੇ ਵਿੱਚ ਕਾਗਜ਼ਾਤ ਚੈੱਕ ਕਰਨ ਤੋਂ ਇਲਾਵਾ ਗੱਡੀਆਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਤੱਤਵ ਕਿਸੇ ਅਣਸੁਖਾਵੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ ਕਾਮਯਾਬ ਨਾ ਹੋ ਸਕੇ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਕਿਆ ਕਾਰਨ ਹੈ ਵੀ ਨਾਕੇ ਬੰਦੀ ਕੀਤੀ ਗਈ ਹੈ ਬਾਰਡਰ ਤੇ ਆ ਕੇ?
ਅੱਜ ਸਪੈਸ਼ਲ ਆਪਰੇਸ਼ਨ ਸੀਲ ਸੱਤ ਦੇ ਤਹਿਤ ਹਾਈਟੈਕ ਨਾਕੇ ਲਗਾਏ ਗਏ, ਨਾਲ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਸਪੈਸ਼ਲ ਅਭਿਆਨ ਚਲਾਇਆ ਗਿਆ। ਇੰਟਰ ਸਟੇਟ ਲਗਾਏ ਗਏ। ਹਿਮਾਚਲ ਦੇ ਦੋ ਡਿਸਟ੍ਰਿਕਟ ਪੈਂਦੇ ਨੇ ਸਾਡੇ, ਊਨਾ ਔਰ ਬਿਲਾਸਪੁਰ, ਤੇ ਉਹਨਾਂ ਦੀ ਪੁਲਿਸ ਵੀ ਸਾਡੇ ਨਾਲ ਆ, ਸਾਡੀ ਵੀ ਪੁਲਿਸ ਨਾਲ ਆ।
ਠੀਕ ਹੈ ਜੀ।
ਦੋਨਾਂ ਸਟੇਟ ਦੀ ਪੁਲਿਸ ਦੇ ਨਾਲ ਸਪੈਸ਼ਲ ਸਵੇਰੇ ਛੇ ਵਜੇ ਤੋਂ ਨਾਕੇ ਲਾਏ ਆ। ਇੱਥੇ ਹਰ ਪ੍ਰਕਾਰ ਦੀ ਆਪਾਂ ਪਾਇਸ ਐਪ ਔਰ ਵਾਹਨ ਐਪ ਉਹ ਵੀ ਇਸਤੇਮਾਲ ਕੀਤੀ ਜਾ ਰਹੀ ਹੈ, ਤੇ ਟੂ ਵੀਲਰ, ਥਾਰ ਗੱਡੀਆਂ ਤੇ ਕੀ ਕਹਿੰਦੇ ਆ, ਇਸ ਤੋਂ ਇਲਾਵਾ anti social elements and drug ਤੇ ਐਕਸਾਈਜ਼, ਇਹ ਸਾਡਾ ਹੈਗਾ ਮੇਨ ਨਿਸ਼ਾਨਾ।
ਜੀ। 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 ਠੀਕ ਹੈ ਜੀ।
ਤੇ ਕਾਫੀ ਗੱਡੀਆਂ ਲਿਸਟ ਤਿਆਰ ਕੀਤੀ ਜਾ ਰਹੀ ਹੈ, ਪ੍ਰੋਪਰ ਚੈਕਿੰਗ ਕਰ ਰਹੇ ਹਾਂ ਤੇ ਨਾਕਾ ਮੁੱਕਣ ਤੋਂ ਬਾਅਦ ਆਪਾਂ ਡਿਟੇਲ ਦੇਵਾਂਗੇ।
ਠੀਕ ਹੈ।
ਰਿਕਵਰੀ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਨੰਗਲ ਦੇ ਵਿੱਚ ਕਿੱਥੇ ਕਿੱਥੇ ਨਾਕੇ ਲਾਏ ਗਏ ਜੀ?
ਨੰਗਲ ਦੇ ਵਿੱਚ ਤੇ ਇੱਕ ਬਰਮਲਾ ਪੁਆਇੰਟ ਹੈ ਜੀ, ਤੇ ਦੂਸਰੇ ਦਾ ਨਾਂ ਕਿੱਥੇ ਨਿਆ ਨੰਗਲ ਦੇ ਵਿੱਚ ਕਲਸੇੜਾ, ਇੱਕ ਕਲਸੇੜਾ ਪੁਆਇੰਟ ਹੈ, ਕਲਸੇੜਾ ਬੈਰੀਅਰ।
ਜੀ। ਕਲਸੇੜਾ ਬੈਰੀ ਬਾਰਡਰਸ ਤੇ। ਅੱਛਾ ਜੀ।
ਹਾਂ, ਇਹਨਾਂ ਦੋਨਾਂ ਤੇ ਲਗਾਏ ਹੋਏ ਆ, ਚੈਕਿੰਗ ਚੱਲ ਰਹੀ ਹੈ। ਹਾਂਜੀ,
ਠੀਕ ਹੈ, ਠੀਕ ਹੈ ਜੀ।
Thank you.